ਖੜ ਜਾ ਇਹਨਾਂ ਨੂੰ ਅੱਜ, ਖੜ ਜਾ ਤੂੰ। ਐਨ ਦੇਖ ਲੈ ਹੁਣ ਇਹ ਤੂੰ ਨੁਕਸ ਕੱਢ ਕੇ ਦਿਖਾਈ,
ਤੋਂ ਨਵੀਂ ਆ, ਪਕਾ ਕੇ ਲਵਾਈ, ਪਕਾ ਕੇ ਲਵਾਈ ਆ ਬਾਈ ਐ,
ਹੁਣ ਤੂੰ ਨੁਕਸ ਕੱਢ ਕੇ ਦਿਖਾਈ।
ਨਵੀਂ ਆ ਬਾਈ, ਪੂਰੀ ਪਕਾ ਕੇ ਲਵਾਈ ਐ।
ਅਰ ਗੱਬਣਾ ਫੰਡਰ ਕਹਿ ਕੇ ਦਿਖਾਈ।
ਕੀ ਨਹੀਂ ਲਵਾਈ। 3 ਮਹੀਨਿਆਂ ਦੀ ਗੱਭ ਆ ਬਾਈ, 3.5 ਦੀ ਫੰਡਰ ਹੋਈ ਆਪਣੀ।
ਦੋ ਦੰਦ ਇਹ ਚਮਠੇ
ਔਰ ਡੱਬੀ ਦੇ ਸੂਈ ਹੋਈ
ਹਾਂ ਪੁੱਛੀਏ।
ਚੱਲਣ ਦੇ ਆਉਗੀ
ਹਾਂ, ਇਹ ਵਿਆਹੀ ਨਹੀਂ, ਵਿਆਹੀ ਹੋਈ ਹੈ, ਵਿਆਹੀ ਤਾਂ ਹੋਈ ਹੈ,
ਪਿਆਰੀ ਹੈ ਦੇਖ ਥੱਲਾ ਥੱਲਾ ਦੇਖ ਥੱਲਾ
ਉਹ ਵਿਆਹੂਗੀ।
ਆਓਗੀ
ਵਿਆਹੂਗੀ।
ਆ, ਸੂਣ ਵਾਲੀ ਆ, ਦੋ ਸੂਈ ਹੋਈ ਆ, ਦੋ ਦੰਦ ਪੱਠ ਵੀਰੇ ਆ, ਸੂਈ ਹੋਈ ਦੋ ਦੰਦ ਆ ਡੱਬੀ।
ਇਹ ਨਹੀਂ ਲੈਂਦੇ
या देख ले
ਬੱਚਾ ਮਗਰ ਲੈ, ਫੜਿਓ ਮਾਈ ਫੜੀ
बच्चा जान दे इसका
ਅਰੇ ਯਾਰ ਦੋ ਦੰਦ ਤਾਂ ਭਾਈ ਲੈ,
प्यारी है बच्चा इसका तरह जान लाग जाइए
ਲੈ ਫੜੀ ਆ ਚੱਕੋ।
ਤਕੜਾ ਬੱਚਾ ਹੈ।
ਤਗੜਾ ਬੱਚਾ, ਭਲੂਣ ਸੂਈ ਆ ਵੀਰੇ, ਦੋ ਦੰਦ ਆ ਹਜੇ। ਇਹ ਲੈਣੀ ਇਹ ਲੈ ਲਓ।
ਯਾਰ, ਕਿਹੜੀ ਮਰਜ਼ੀ ਲਓ ਯਾਰ ਹਰੇ ਚੋਂ।
कुछ ही इसका कुछ
ਇਹਦਾ ਵੀ ਓਏ, ਇਹਦਾ ਕੀ ਹੈ ਬਾਈ?
ना या एक
ਇਹਦਾ 25,000 ਰੁਪਏ ਜੀ।
ਇਹਦਾ 25,000 ਹੈ ਬਾਈ।
ਦੋ ਦੰਦ ਦਾ ਮੇਮਣਾ ਮਗਰ, ਥਣਾ ਥਣਾ ਦੀ ਸਾਫ ਜਮਾ ਓਕੇ ਆ।
चलो साई
ਸਾਈ ਕੱਢੋ ਜੇ ਪਸੰਦ ਹੈ।
ਥਣਾ ਦੀ ਸਾਫ ਆ ਵੀਰੇ, ਕੋਈ ਕਿਸੇ ਤਰ੍ਹਾਂ ਦਾ ਨੁਕਸ ਨਹੀਂ।
खोल दे ले उठी देख लेंगे। आओ मत आओ
ਕੀ ਕਹਿੰਦੇ ਨੇ ਯਾਰ?
ਓਏ ਉਹ ਉਹਦੇ ਮੂੰਹ ਕੰਨੀ ਦੇਖੀ ਜਾਂਦਾ, ਉਹਦੇ ਮੂੰਹ ਕੰਨੀ ਉੱਲੂ ਜਿਉਂ।
ਤੁਸੀਂ ਤਾਂ ਹੋਰ ਪੰਗਾ ਲੈ ਲਿਆ, ਇਹ ਤਾਂ ਨਾ ਤਾਂ ਲੈਣ ਵਾਲੇ ਚੱਜ ਕਰਦੇ।
ਇਹ ਹਰਿਆਣੇ ਦੇ ਬੰਦਿਆਂ ਦਾ ਦਿਲ ਘੱਟ ਹੁੰਦਾ ਵੀ ਕਿਤੇ ਲੁੱਟੇ ਕੁੱਟੇ ਨਾ ਜਾਈਏ।
ਯਾਰ ਇਹ ਜੀ ਪੱਠ ਤਾਂ ਲੈ ਕੇ ਵੀ ਫਿਰ ਡਰਦਾ ਰਿਹਾ ਬੰਦਾ, ਫਿਰ ਤਾਂ ਗੱਲ ਕਰੀ।
ਉਹ ਲੈਣੀ ਹੈ
ਲਾਈਟ ਲਵਾ ਦੇ, ਦਿਲ ਧੜਕਦਾ।
ਉਹ ਚੰਗੀ ਪੱਠ ਲੈ ਲਓ, ਮੌਜਾਂ ਮਾਰੋਗੇ। ਦੋ ਦੰਦ ਆ ਵੀਰੇ, ਜਦੋਂ ਮਰਜ਼ੀ ਥਣਾ ਦੀ ਪਾਸ ਕਰ ਲਾ।
ਜਿਹਨੂੰ ਕਾ ਦੰਦੇ ਭਰੀ ਆ ਬਤਾ।
ਯਾਰ, ਐਂ ਕੀ ਕਰੀ ਜਾਂਦੇ ਨੇ? ਅੱਡੋ ਅੱਡੀ ਮੂੰਹ ਕਰੀ ਦੇਖੀ ਜਾਂਦੇ ਯਾਰ।
ਉਰੇ ਆਓ, ਮੇਰੇ ਲਈ ਗੱਲ ਕਰੋ, ਇਹ ਬੌਲੇ ਨਾਲ ਨਾ ਕਰੋ, ਉਰੇ ਆਓ।
मैं क्या कर लियो पसंद है कौन बोल लिया भगत जी
ਓਏ ਯਾਰ ਬੰਦੇ ਕਹੇ ਜਿਹੇ ਨੇ, ਉਹ ਉਹਦੇ ਮੂੰਹ ਕੰਨੀ ਦੇਖਦਾ, ਉਹਦੇ ਕੰਨੀ।
भाई ने पसंद को नहीं आई यार।
ਫਿਰ ਤੁਸੀਂ ਸਾਨੂੰ ਤਾਂ ਕਹੋ ਵੀ ਪਸੰਦ
ਬਸ ਛੱਡ ਦੇ, ਬਸ ਛੱਡ ਦੇ,
ਫਿਰ ਛੱਡ ਦੇ ਯਾਰ,
ਨਹੀਂ ਆਈ,
आजा
ਛੱਡ ਫਿਰ ਇਹਨੂੰ।
ਫਿਰ ਸਾਨੂੰ ਕਾਹਨੂੰ ਫੜਾਈ ਖੜੇ ਹੋ?
ਹੋਰ ਦੇਖ ਲਾ।
ਉਹਦੇ ਕੰਨੀ ਅੱਖਾਂ ਮਾਰਦਾ, ਉਹਦੇ ਕੰਨੀ ਅੱਖਾਂ ਮਾਰਦਾ।
ਫਿਰ ਜਦੋਂ
ਆ ਬੱਕਰੀ ਪਰਾਂ ਕਰ,
ਬੱਚੇ ਤਾਂ ਇਹੀ ਦੇ ਨੇ।
ਹਾਂ ਯਾਰ, ਗੱਲ ਹੀ ਨਹੀਂ, ਬੱਚੇ ਤੜਕੇ ਪੂਰੇ ਰਜਾ ਕੇ ਲਿਆ।
ਝੋਲਾ ਪਾ ਦੇ ਬਾਈ, ਝੋਲਾ ਪਾ ਦੇ,
ਪਰਾਂ ਨੂੰ ਕਰੀ ਮੂੰਹ ਇਹਦਾ ਯਾਰ, ਗੱਲ ਪਿੱਛਾ ਦੇਖ।
ਦੇਖ ਲੈ ਚੱਡਾ ਇੱਧਰ ਗਿਆ ਹੋਇਆ, ਚੱਡਾ ਕਾ ਇੱਧਰ ਵੀ ਚੱਡੇ ਚ ਤਾਂ ਨਹੀਂ ਫਰਕ।
ਝੋਲਾ ਪਾ ਦੇ, ਝੋਲਾ ਪਾ ਦੇ,
ਕਹਿ ਦੋਗੇ ਸੂਈ ਨੂੰ ਸਤਾਰ,
ਉਹ ਸੂਈ ਹੋ ਗਏ ਹੋਣਾ ਮੇਰੇ ਹਿਸਾਬ ਨਾਲ 3-4 ਦਿਨ ਹੀ ਹੋਏ।
ਥਣ ਥਣ ਚ ਕੋਈ ਫਰਕ ਤਾਂ ਨਹੀਂ?
ਜਮਾ ਹੀ ਨਹੀਂ ਬਾਈ, ਇੱਕ ਚਲ ਭਾਵੇਂ ਬਾਕੀ ਥੋੜੇ ਕੋੜੇ ਖੜੀ ਧਾਰ
ਉਹ ਝੋਲਾ ਪਾ ਦੇ।
ਬਈ ਆਪ ਦੇਖ ਲਓ ਹੁਣ,
ਤੁਸੀਂ ਦੇਖੋ ਤਾਂ
ਇਹ ਜਮਾ ਹੀ ਨਹੀਂ ਵੀਰੇ।
ਸਾਡੀ ਜ਼ਿੰਮੇਵਾਰੀ ਅੱਜ ਅੱਜ ਦੀ ਹੈ, ਫੇਰ ਨਹੀਂ।
ਗਾਰੰਟੀ ਆ
ਬੱਕਰੀ ਲੈ ਨਾਲ ਹੈ ਕਿਉਂ ਵੀ ਮੈਂ ਨਹੀਂ
ਅੱਜ ਅੱਜ ਦੀ ਗਰੰਟੀ ਯਾਰ।
ਬਾਕੀ ਇਹ ਤੁਹਾਡੀ ਚੱਡਾ ਹੀ ਦੱਸਦਾ ਉਹ ਚੱਡਾ ਹੀ
ਜ਼ਿੰਮੇਵਾਰੀਆਂ ਦਿੰਦਾ ਦਲਾਲੀ ਪਿੱਛੇ ਦੀ
ਉਹ ਚੋਆ ਪਾਵੇ, ਉਹ ਚੋਆ ਪਾਵੇ
ਦੱਸ ਦੋ।
ਜਾਂਦੀ ਨੂੰ ਕੁਛ ਹੋ ਜੇ ਕਰਦੇ ਥਣ ਘਟ ਜੇ ਵੱਜੇ।
ਸਦਾਈਆ,
ਉਹ ਰਾਜੂ ਨੇ ਦਵਾਈ ਤੀ ਬਈ, ਸਾਨੂੰ ਫਿਰ ਗਾਲਾਂ ਦਿੰਦੇ ਹੋ ਪਿੱਛੋਂ।
ਉਹ ਸਦਾਈਆ।
ਜ਼ਿੰਮੇਵਾਰੀ ਤੇਰੀ ਹੈ, ਤੂੰ ਦੇਖ।
ਉਰੇ ਆ ਬੱਪਾ, ਹੁਣ ਖਰੀ ਐ।
ਅਸੀਂ ਤਾਂ ਸੌਦਾ ਦਾਤਣ ਜੋ ਘੜ ਦੇਣਾ ਹੈ।
ਐ ਜਿਵੇਂ ਦੱਪ ਨਹੀਂ ਛਾਂਗ ਦਿੰਦੇ, ਐਦਾਂ ਐ ਛਾਂਗ ਦੇਣਾ ਸ਼ਿੰਗਾਰ ਨੂੰ ਅੱਜ। ਉਰੀ ਰਹਿਣ ਬੱਕਰੀ ਦਾ ਗਈ
ਲੈ ਲੈ ਕੋਈ।
ਕੈ ਰੁਪਈਆਂ ਦੀ ਬਈ?
ਕਰਾ ਬੰਦੇ ਦਾ ਮੂਡ ਵੱਜਣ ਦਾ ਕਿੰਨੇ ਜਾਇਜ਼ ਮੁੱਲ ਮਗਰੀ ਯਾਰ।
ਦੰਦ ਦੰਦ ਦੰਦ
ਲੋ ਇਹ ਦੰਦ ਵੀ ਨਵੀਂ ਪਾਠੀ ਆ, ਇਹ ਤਾਂ ਪਹਿਲੇ ਸੂਈ, ਦੂਜੇ ਸੂਈ ਹੋਣੀ।
ਕੈ ਰੁਪਈਆਂ ਦੀ ਹੈ? ਹਾਂ, ਛੀ ਦੰਦ ਹੈ।
ਲੈ, ਇਹ ਦੰਦ ਪਾਠਾ ਜੀ।
ਕੈ ਰੁਪਈਆਂ ਦੀ ਹੈ?
ਮੁੱਲ ਕਰ ਲਾ ਫਿਰ ਲੈਣ ਦੇ ਦੀ ਗੱਲ ਕਰ।
ਅੱਧਾ ਬਣ ਜੇ।
ਸੌਦਾ ਬਣ
40,000 ਰੁਪਏ ਬਾਕੀ ਤੁਸੀਂ ਦੇ ਕੋਈ ਪਾਠ ਕਥਾ ਹੋਵੇ ਉਹ
40 ਮੰਗਦਾ ਬਾਈ।
ਸਹੀ ਫੜ ਕੇ ਗੱਲ ਕਰ।
ਗੱਲ ਨਹੀਂ ਕਰਦੇ, ਸਾਡੇ ਕੰਨ 'ਚ ਗੱਲ ਤੂੰ ਪਾ ਵੀ ਇੰਨੀ ਦੀ ਲੈਣੀ ਹੈ ਜਾਂ ਨਹੀਂ ਲੈਣੀ।
ਹਾਂ, ਯਹੀ ਗੱਲ ਹੈ।
ਸਾਨੂੰ ਕੀ ਪਤਾ ਅਗਲਾ ਦਾ ਕੁਛ ਮੰਗੇ ਯਾਰ।
ਜ਼ਿਆਦਾ ਨਹੀਂ, ਬਾਕੀ ਬੱਕਰੀ ਤੋਂ ਹੈ ਛੇ ਦੰਦ ਪੱਠ ਆ ਵੀਰੇ।
ਇੱਧਰ ਹੋ ਕੇ ਦੱਸ, ਖੜ ਵਰੀ ਤੂੰ
ਉਰੀ ਉਰੀ ਖੜਾ, ਮੈਂ ਤਾਂ ਉਰੀ ਖੜਾ।
ਹਾਏ ਅੱਠ ਦੰਦ ਕਰਨੀ ਆ ਬਾਕੀ ਦਾ
ਹਾਂ, ਪਹਿਲਾਂ ਰਹਿ ਕਰ ਲੈ ਕਰੇ।
ਓਏ ਮੁੱਲ ਮਾੜਾ ਜਾਇਜ਼ ਕਰ, ਮੁੱਲ ਕਰਾਂ ਦਿਓ।
ਉਰੇ ਆ ਜਾ।
ਐ ਨਹੀਂ ਗੱਲ ਕਿ ਬੱਕਰੀ ਵਿੱਚ ਕੋਈ ਕਥਾ ਨਹੀਂ, ਲਾਂਭਾ ਨਹੀਂ ਆਊ ਤੁਹਾਨੂੰ ਐ।
ਤੂੰ ਪਰਾਂ ਰਹੀ ਹੋ।
ਭਾਈ ਰੁਪਈਆ ਮੰਗਿਆ ਤਾਂ 40,000। ਸੁਣੋ ਮਿੱਠੂ, ਉਹ ਲਾਉਂਦੇ ਨੇ 18,000,
ਹਾਂਜੀ।
ਠੀਕ ਹੈ ਜੀ।
ਪਰ ਮੈਂ 18 ਨਹੀਂ ਲਾਉਂਦਾ ਉਹਨਾਂ ਨੂੰ। ਮੈਂ ਕਿਹਾ ਮੈਥੋਂ ਤਾਂ ਲੱਗਦੇ ਨਹੀਂ।
ਕੋਈ ਨਾ, ਲਾ ਲੈਣ ਦੇ, ਲਾ ਲੈਣ।
19,000 ਦੀ ਬੱਕਰੀ ਦਿਓ ਜੀ।
ਨਹੀਂ ਦੇਣੀ।
ਉਹਨਾਂ ਨੂੰ ਕਹਤਾ ਵੀ ਸਾਡੇ ਤਾਂ ਪਸੰਦ ਆ ਉਹ, ਤੇ ਉਹ ਕਹਿੰਦਾ ਤੇਰੇ ਪਸੰਦ ਆ, ਮੈਂ ਸਾਡੇ ਤਾਂ ਪਸੰਦ ਆ ਬੱਕਰੀ।
ਨਹੀਂ ਯਾਰ, ਬੱਕਰੀ ਇੱਕ ਤੋਂ ਵੀ ਇਹਦੇ ਪੈਸੇ ਤਾਂ ਜ਼ਿਆਦੇ ਲੱਗੇ ਵੇ ਆ।
ਕਿੰਨੇ ਲੱਗੇ?
ਮਾਲ ਖੜਾ 50,000 ਰੁਪਏ ਮੁੱਲ ਕਰਦਾ ਸੀ ਮੈਂ ਤਾਂ ਇਹਨੂੰ ਦੱਸ ਕੇ ਹਟਿਆ ਮੈਂ ਗਰਮੀ ਦੇ ਕਰਕੇ ਵੀ ਚੱਲ ਮੰਦੇ ਠੰਡੇ ਦਾ ਹੁੰਦਾ ਤਾਂ 10,000 ਥੱਲੇ ਆਇਆ।
ਹਾਂ,
ਇੱਕ ਵਕਤ ਤੁਸੀਂ ਜਾਇਜ਼ ਕਰ ਦਿਓ।
ਉਹ ਤਾਂ ਆਪਾਂ ਨੂੰ ਵੀ ਪਤਾ ਅੱਜ ਮੰਦਾ ਹੈ।
ਚਲੋ ਉਹ ਤਾਂ ਜਿੰਨਾ ਮਰਜ਼ੀ ਲਾਉਣ ਅਗਲੇ ਉਹਦੇ ਪੁੱਗਦਾ ਲਾਉਣਾ ਜੇ ਹਾਂ ਕੋਈ।
ਚੋਬਰ ਮਗਰੇ ਖੜੇ ਨੇ। ਕੋਈ ਨੀ, ਕੋਈ ਨੀ। ਇੱਧਰ ਆ ਵੀ ਮੁੰਡੇ
ਹਾਂ, ਬਾਤ ਜੇ ਕਈ ਵਾਰੀ ਸਹੀ ਫੜ ਕੇ।
ਉਹ ਬਾਈ ਕਿੱਧਰ ਗਿਆ ਜਿਹਨੂੰ ਬੱਕਰੀ?
ਆ ਲੈ ਖੜੇ।
ਹੋਰ ਬੰਦਾ ਬਣਾ ਕੇ ਗੇਰਾ ਵੀ ਦੇਖ ਲਿਆ ਕਰਾਂ।
ਓਏ ਆ ਤੀ
ਨਾ ਇੱਕ ਨੂੰ ਮੇਮਣੇ ਦੋਣੇ ਨੇ। ਉਰੇ ਬੰਦਾ ਆਇਆ ਸੀ ਹੁਣ ਹੋ ਗਿਆ।
ਉਹ ਆਪੇ ਆਊ ਜਦੋਂ ਮੇਮਣਾ ਉਹ ਵੀ ਆਊਗਾ। ਇਹਨਾਂ ਨੂੰ ਮੇੜ ਦੇ।
ਹੋਰ ਕਿੰਨੇ ਦੀ ਦੇਣੀ ਹੈ?
ਸੀਗਾ ਸਹੀ ਦੱਸ ਦੇ ਯਾਰ ਵੀ ਦੁਕਾਨ ਮੰਨਦਾ ਨਹੀਂ ਯਾਰ।
2000 ਘੱਟ ਦੇ ਦੇ। ਮੈਂ ਤੈਨੂੰ ਮੁੱਲ ਲੱਗਿਆ
ਪੂਰੀ 20 ਦੀ ਕਰਾਂ ਬਈ? 20 ਦੀ।
ਇਹ ਫਿਰ ਮੁੱਲ ਮੁੱਲ ਲਾ ਲਓ ਜਿਹੜਾ ਕੋਈ ਗੱਲ ਤੁਹਾਨੂੰ ਦੱਸੋ ਕੀ ਲੱਗਿਆ ਪੱਠ ਦੇ ਗਾਹਕ ਇੱਥੇ ਹੀ ਖੜਾ
ਤੇ ਦੱਸ ਹੀ ਦਿੱਤਾ ਹੈ, ਫਿਰ ਤੁਹਾਨੂੰ ਵੀ ਪਤਾ ਲੱਗ।
ਹੈ।
ਦੱਸ ਦੇ ਫਿਰ ਉਹਦਾ ਬਣੀ ਪਿਆ ਦਾ ਹੈ।
30,000 ਰੁਪਇਆ ਬਾਈ ਲੱਗ ਗਿਆ, 30,000 ਰੁਪਇਆ ਲੱਗ ਗਿਆ ਬਾਈ। ਉਹ ਕਹਿੰਦਾ ਜਾਂਦਾ ਹੋਇਆ ਭਾਈ ਹਾਂ।
ਕਿਉਂ ਚੱਲ ਗਿਆ ਬਈ?
ਇਹਨੇ ਤਾਂ ਹੀ ਕਹੀ ਵੀ
20,000 ਰੁਪਇਆ ਲੱਗ ਗਿਆ ਯਾਰ।
ਇਹ ਤੇ ਇਹਨਾਂ ਦੀ ਸਾਈ ਹਾਂ ਇਹਨਾਂ ਨੇ ਮੈਨੂੰ ਪਤਾ ਲੱਗ ਗਿਆ ਨਾ ਇਹਨਾਂ ਨੇ
ਕਹੋ ਬਈ।
ਇੱਕੋ ਹੀ ਰੇਟ ਲਾ ਦੇ।
ਮੈਨੂੰ ਪਤਾ ਵੀ।
ਇੱਕੋ ਹੀ ਰੇਟ ਲਾ ਦਿਆਂ? 24,000 ਦਿੰਦੇ ਨੇ ਵੀ। ਲੈ ਫੜ, ਲੈ ਫੜ, ਚੱਕ।
ਨਹੀਂ ਜੀ, ਨਹੀਂ ਦੇਣੀ ਨਹੀਂ। ਮੈਂ ਕਿਹਾ ਨਹੀਂ ਵੇਚਣੀ।
ਉਹ ਵੀ ਉਹ ਕਹਿੰਦਾ ਵੀ ਜੇ ਜਮੀ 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 ਜਾਂਦੀ ਦਿਖੇ।
30 ਦੀ ਵੀ ਨਹੀਂ ਦੇਣੀ।
ਇਹ ਤਾਂ ਕਹਿੰਦਾ ਵੀ 30 ਦੀ ਵੇਚਣੀ,
ਦੇਣੀ ਨਹੀਂ ਆਪਾਂ ਕੀ ਫਾਇਦਾ ਕਿ ਮੈਂ ਯਾਰ ਵਿਚਾਰੇ ਦਾ ਤੇ ਟਾਈਮ ਖਰਾਬ ਕਰਨਾ ਜ਼ਰੂਰ।
25 ਦੀ ਦੇਣੀ ਹੈ, 26 ਦੀ ਦੇਣੀ ਹੈ, 27 ਦੀ ਦੇਣੀ ਹੈ।
ਨਹੀਂ ਦੇਣੀ। ਨਾ ਨਾ ਨਾ, ਨਹੀਂ ਦਿੰਦੇ ਮੈਂ।
ਚੱਕ ਵੀ ਚੱਲੀਏ ਹੁਣ ਆਪਾਂ ਉਹਨਾਂ ਦੀ ਰੇਂਜ ਦੇ ਉੱਤੋਂ ਦੀ।
ਸਾਢੇ 32 ਵੀ ਇਹ ਲੱਗੇ ਤੇ ਉਹਦੇ ਤੇ ਲੱਗਿਆ।
ਲੈ ਚਲੋ ਕੋਈ ਆ ਜਾ ਬਈ, ਆ ਜਾ।
ਉਹ ਮੈਂ ਦੱਸਾਂ ਨੀ ਤੁਹਾਨੂੰ ਭਲਾ ਇਹ ਉਹਨਾਂ ਦਾ ਸੌ ਤੇ ਕੋਈ ਵਿਕਣਾ।
ਵੇਖਣਾ ਜੀ ਵੇਖਣਾ, ਆ ਜਾ। ਹੋਰ ਦਵਾ।
ਘੱਟ ਵਾਲੀ ਖੜੀ ਆ, ਘੱਟ ਵਾਲੀ ਦੇ ਦਿੰਦੇ।
ਥਣ ਚ ਥੋੜਾ ਜਿਹਾ ਫਰਕ ਨਹੀਂ?
ਮਾੜਾ ਹੈ 19।
ਫਰਕ ਹੈ ਥੋੜਾ ਜਿਹਾ ਭਾਈ ਥਣ ਚ।
19 21 ਦਾ ਹੈਗਾ ਜੀ, ਬਾਹਲਾ ਨਹੀਂ, ਦੁੱਧ ਸਹੀ ਹੈਗਾ।
ਆਲੇ ਨੂੰ ਦੱਸਣਾ ਪੈਂਦਾ ਪਹਿਲਾਂ।
ਮੈਂ ਆਪ ਦੱਸੀ ਨਾ ਰਾਜੂ ਯਾਰ, ਆਪਾਂ ਰੋਜ਼ ਮੰਡੀਆਂ ਤੇ ਰਹਿਣਾ। ਮਾੜਾ 19 21 ਹੈਗੀ, ਕਿਹੜਾ ਲੁਕਾਉਣ ਵਾਲੀ ਚੀਜ਼ ਹੈ ਯਾਰ। ਦੁੱਧ ਦਾ ਰਤੀ ਦਾ ਫਰਕ ਵੀ ਨਹੀਂ, ਗਲਾਸ ਨਾਲ ਗਲਾਸ ਚੋਣੀ ਭਰਾ।
ਕਿਹੜੇ ਬੱਚੇ ਨੇ ਇਹਦੇ?
ਆਹ ਦੋ ਪੱਟ ਬੱਕਰਾ।
ਧਾਰਾਂ ਮਾਰੀ ਦੋ ਥੱਲੇ। ਕਿਉਂ ਚੱਲੂ ਬਾਈ ਤੁਹਾਡੇ?
ਬੱਚੇ ਕਿਹੜੇ ਦਾ?
ਆਓ।
ਆ ਰਹੇ।
ਫਰਕ ਤਾਂ ਤੈਨੂੰ ਅਸੀਂ ਇਹ ਦੱਸਤਾ।
ਆ ਕਾਲੀ ਵੇਖ ਲਓ, ਗੱਭਣ ਚੱਲੂਗੀ, ਗੱਭਣ ਗੱਭਣ ਕਾਲੀ ਆ ਰਹੀ।
ਸੂਈ ਭਾਲਦੇ ਨੇ।
ਬੱਕਰੀ ਦਾ ਵੇਖ ਲਾ ਪਹਿਲਾਂ।
ਇਹ ਹਜੇ ਦੂਰ ਸੂ, ਤਾਜੀ ਚਾਹੀਦੀ ਹੈ ਤਾਜੀ। ਚੱਲ ਚੱਲ, ਹਾਂ ਚੱਲ, ਇੱਧਰ ਆ, ਇੱਧਰ ਥੱਲੇ ਹੋ ਜੀ। ਕੀ ਹੋ ਗਿਆ? ਕੀ ਹੋ ਗਿਆ? ਅੱਖ ਫੁੱਟ ਗਈ?
ਅੱਖ ਲਾ, ਅੱਖ ਲਾ ਲਾ ਕਹਿੰਦੇ।
ਲਾਲ ਨੂੰ ਕੀ ਹੁੰਦਾ ਜੇ ਤੇਰੇ ਜਵਾਕ ਟੀਰਾ ਜੰਮ ਜੇ ਫਿਰ ਛੱਡ ਦੇਗਾ।
ਹੋਰ ਦੇਖ ਲਓ।
ਕਮਾਲ ਕਰਦਾ, ਅੱਖ ਤਾਂ ਚਿੱਟੀ ਹੋਈ ਕਿ ਲਾਲ ਦਿਖੂਗਾ ਤਾਂ ਹੈਗਾ ਹੀ।
ਉਹ ਹੋਰ ਦੇਖ ਲਓ, ਅੱਖ ਤਾਂ ਕੋਈ ਗੱਲ ਨਹੀਂ, ਅੱਖ ਤਾਂ ਹੋਰ ਦੇਖ ਲਓ।
ਅੱਖ ਦਾ ਨਾ ਮੈਟਰ ਕਰੋ, ਅੱਖ ਦਾ ਮੈਟਰ ਦਾ ਅਸੀਂ 2 ਸਾਲ ਹੋ ਗਏ ਚੱਕੇ ਦਿੱਤਾ। ਡੰਗਰ ਸੁਨੱਖਾ ਚਾਹੀਦਾ ਹੈ। ਹੈ ਹੈ ਓਏ ਉਹਨੂੰ ਉਹ ਨਹੀਂ ਬਣਨੀ ਤੈਨੂੰ।
ਉਹ ਖੜਤਾ ਯਾਰ ਰਾਜੂ ਕਹਿੰਦਾ ਗੱਬੜ ਰਾਜੂ ਦਾ ਇਹ ਮੰਨ ਤਾਂ ਲੱਗੀ ਐ।
ਗੱਭਣੀ ਨੇ ਜੋ ਦੇਖ ਲੈ।
ਇਹਦਾ ਉੱਥੇ ਖੜੇ ਕਰ ਤੂੰ ਕਹਿੰਦਾ ਬਾਬੇ ਦੇ ਚੱਲ, ਬਾਬੇ ਦੇ ਚੱਲ, ਬਾਬੇ ਦਾ ਪਤਾ ਨੀ ਕੀ।
ਉਹ ਪਤੰਦਰਾ ਵੀਡੀਓ ਚੱਲ ਰਹੀ ਹੈ।
ਉਹ ਵੀਰੇ ਦੇ ਮੰਨਦਾ ਹੈ ਨਹੀਂ ਇਹ। ਆ ਬੱਕਰੀ ਨਾ ਕਾਲੇ ਖਾਣੀ ਵੀ ਕਿਹਨੂੰ ਹੁੰਦਾ ਹੈ? ਆ ਬੱਕਰੀ ਮਾੜੀ ਐ।
ਓਏ ਇਹ ਕਹੇ ਤੋਂ ਮੰਨਦੇ ਕਿਉਂ ਨਹੀਂ?
ਸਾਡੇ ਕਹੇ ਮੰਨਦੇ ਨਹੀਂ, ਹੁਣ ਕਰੀਏ ਕੀ?
ਥੋੜਾ ਫਾਇਦਾ ਕਰਾਈਏ ਘੱਟ ਪੈਸਿਆਂ 'ਚ। ਕਿਉਂ ਖੁਰਪੀ ਚੜਾ ਕੇ ਜਾਉਂਗੇ? ਫਿਰ ਕਹਿੰਦੇ ਅਸੀਂ ਲਟਾਤੇ ਰਾਜੂ ਹੋਰਾਂ ਨੇ।
ਜਦੋਂ ਮੰਗਾ ਤਾਂ ਮੰਨਦੇ ਨਹੀਂ ਹੈਗਾ ਬੱਕਰੀ।
ਆਹ ਦੇਖ ਲੈ, ਆਹ ਮਾੜੀ ਆ ਬੱਚੇ ਵਾਲੀ, ਚਿੱਟੀ ਅੱਖ ਦੀ ਐ।
ਆ ਬੱਕਰੀ ਕਿਉਂ ਹੈ? ਇਹਨੂੰ ਕਿਉਂ ਹੈ ਬੱਕਰੀ ਨੂੰ?
ਇਹਦੇ ਮਾਰੂ ਚਾਹ ਡੱਬੀ ਮਗਰ।
ਇਹਨੂੰ ਕੀ ਹੋਇਆ? ਗੜਬੇ ਵਰਗਾ ਚੱਡਾ ਹੈ।
ਅੱਖ ਦਾ ਨਾ ਵਹਿਮ ਕਰ।
ਆ ਡੱਬੀ ਮਾਰ ਵੀ।
ਡੱਬੀ ਦਾ ਲੈਂਦੇ ਨਹੀਂ, ਫਾਹੇ ਚੜਦੇ ਨਹੀਂ ਇਹ। ਪਤਾ ਨਹੀਂ ਬੰਦੇ ਕਹੇ ਜਿਹੇ ਨੇ ਯਾਰ।
ਆੜਾ ਬੰਦਾ ਹੀ ਹਕਲਾ ਉਹਦਾ ਪੈਣਾ 60 ਕਹਿੰਦੇ ਕਹਿੰਦੇ ਨੇ 35 ਕਹਿਤਾ।
ਚੱਲ ਕੋਈ ਨਹੀਂ ਯਾਰ, ਤੂੰ ਹੁਣ ਸੱਠ ਹੁਣ ਕਹਿ ਦੋ।
ਪਸੰਦ ਹੈ? ਆ ਜਾ ਫਿਰ ਗਾਹਾਂ ਆ ਜਾ, ਆ ਜਾ ਉਧਰ ਆ ਜਾ। ਇਹਦਾ ਬਾਬੇ ਦੇ ਵੀ ਜਾਊ।